ਅੱਜ ਕੱਲ੍ਹ ਮੀਡੀਆ ਦਾ ਹਾਲ ਪਤਾ ਕੀ ਹੈ? ਜਿਵੇਂ ਹੁਣ ਮਾਹੌਲ ਸਾਰਿਆਂ ਨੂੰ ਪਤਾ ਵੀ ਤਣਾਅਪੂਰਨ ਹੈ, ਬਲੈਕ ਆਊਟ ਵੀ ਲੱਗਿਆ ਪਿਆ ਜ਼ਿਲ੍ਹਿਆਂ 'ਚ। ਰਾਤ ਨੂੰ ਅੱਠ ਵਜੇ ਤੋਂ ਸੱਤ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਿਨੇ ਵੀ ਨਹੀਂ ਲਾਈਟ ਆਉਂਦੀ। ਲੋਕਾਂ ਨੂੰ ਘਰੇ ਰਹਿਣ ਨੂੰ ਕਿਹਾ ਹੋਇਆ। ਜਿਵੇਂ ਕਿਤੇ ਆ ਧੂੰਆਂ ਨਿਕਲ ਜਾਂਦਾ, ਜਾਂ ਤਾਂ ਪਤੰਦਰ ਇੱਥੇ ਫੇਕ ਨਿਊਜ਼ ਪਾ ਕੇ ਮਝੈਲ ਡੇਗ ਦਿੰਦੇ ਆ, ਜਾਂ ਕੋਈ ਜਹਾਜ਼ ਕਰੈਸ਼ ਕਰ ਦਿੰਦੇ ਆ। ਦੂਰੋਂ ਆਏ ਮੇਰੇ ਵਾਂਗੂ ਵੀਡੀਓ ਬਣਾ ਕੇ ਖਬਰ 'ਤੇ ਖਬਰ, ਖਬਰ 'ਤੇ ਖਬਰ, ਬ੍ਰੇਕਿੰਗ ਨਿਊਜ਼, ਇੱਥੇ ਹੋ ਗਿਆ, ਐਂ ਹੋ ਗਿਆ, ਧਰਤੀ ਕੰਬ ਗਈ, ਲੋਕਾਂ ਨੂੰ ਡਰਾਈ ਜਾਂਦੇ ਪਤੰਦਰ। ਆਹ ਹਾਲ ਤਾਂ ਸੋਸ਼ਲ ਮੀਡੀਆ ਦਾ ਆ। ਕੋਈ ਸਹੀ ਖਬਰ ਟਾਮ ਹੀ ਦਿਖਾਉਂਦਾ ਵੀ ਭਾਈ ਅਸਲੀ ਗੱਲ ਕੀ ਹੈ, ਕੀ ਮਾਹੌਲ ਹੈ, ਕਿਵੇਂ ਹੱਦ 'ਤੇ ਜਿਹੜਾ ਕੰਮ ਚੱਲ ਰਿਹਾ ਹੈ, ਕਿੰਨੀ ਕੁ ਸ਼ਾਂਤੀ ਹੈ, ਕਿੰਨੀ ਕੁ ਅਸ਼ਾਂਤੀ ਹੈ। ਖਾਸ ਕਰਕੇ ਆਪਣੇ ਮਿੱਤਰ ਪਿਆਰੇ ਜਾਂ ਕੋਈ ਰਿਸ਼ਤੇਦਾਰ 'ਚੋਂ ਫੌਜੀ ਹੈਗੇ ਹੈ, ਉਹਨਾਂ ਨੇ ਫੋਨ ਕਰਕੇ ਪੁੱਛ ਲਿਆ ਕਰੋ ਕਿ ਮਾਹੌਲ ਕਿਵੇਂ ਹੈ। ਅਸਲੀ ਸੱਚ ਤਾਂ ਤੁਹਾਨੂੰ ਉਹੀ ਦੱਸਣਗੇ, ਜਾਂ ਫਿਰ ਆਰਮੀ ਵਾਲੇ ਹੱਥ ਨੇ ਪ੍ਰੈਸ ਕਾਨਫਰੰਸ ਕਰਦੇ ਹੈ, ਉਹ ਸਾਰੀ ਸਹੀ ਜਾਣਕਾਰੀ ਦਿੰਦੇ ਹੈ। ਬਾਕੀ ਅਫਵਾਹਾਂ ਤੋਂ ਬਚੋ। ਹੋਰ ਹੀ ਗੱਲਾਂ ਨੂੰ ਪਤੰਗਾ ਬਣਾ ਬਣਾ ਲੋਕ ਆ ਜਿਹੜੇ ਵੀਡੀਓ ਦੇ ਵਿੱਚ ਦੱਸੀ ਜਾਂਦੇ ਆ ਅਤੇ ਵਿਊਜ਼ ਆ ਜਿਹੜੇ ਉਹ ਲਈ ਜਾਂਦੇ ਆ।